ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ, ਘਰ ਪੰਜਵਾਂ, ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਪੰਚ ਦੋਖ ਅਰ ਅਹੰਗਰੋ ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਬੰਧਨ ਤੋਰ ਛੋਰ ਬਿਖਿਆ ਤੇ ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ। ਪੇਖਿਓ ਲਾਲਣ ਪਾਟ ਬੀਚ ਖੋਏ ਆਨੰਦ ਚਿਤਾ ਹਰਖੇ ਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ। ਪੇਖਿਓ ਲਾਲਣ ਪਾਟ ਬੀਚ ਖੋਏ ਆਨੰਦ ਚਿਤਾ ਹਰਖੇ ਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਟੋਡੀ ਰਾਗ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੱਤ ਸੌ ਸੋਲਾਂ ਦੇ ਉੱਪਰ ਇਹ ਪਾਵਨ ਸ਼ਬਦ ਅੰਕਿਤ ਹੈ। ਸਤਿਗੁਰੂ ਕਿਰਪਾ ਕਰਦੇ ਆ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ, ਦੋ ਪਦੇ, ਦੋ ਪਦਿਆਂ ਦੇ ਪਾਵਨ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ। ਸਤਿਗੁਰੂ ਕਿਰਪਾ ਕਰ ਰਿਹਾ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਸਾਹਿਬ ਕਹਿੰਦੇ ਮੇਰੇ ਵਾਹਿਗੁਰੂ ਅਕਾਲ ਪੁਰਖ ਪ੍ਰਭੂ ਜੀ ਨੇ ਮੇਰੇ ਉੱਤੇ ਇਹੋ ਜਿਹਾ ਉਪਕਾਰ ਕਰ ਦਿੱਤਾ ਹੈ, ਕਿਰਪਾ ਕਰ ਦਿੱਤੀ ਹੈ, ਮਹਿਰਮਤ ਕਰ ਦਿੱਤੀ ਹੈ, ਬਖਸ਼ਿਸ਼ ਕਰ ਦਿੱਤੀ ਹੈ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਕੀ ਬਖਸ਼ਿਸ਼ ਕੀਤੀ? ਪੰਚ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਇਹ ਜਿਹੜੇ ਪੰਜ ਕਾਮਾਦਾਇਕ ਵਿਕਾਰ ਹਨ ਅਤੇ ਹਉਮੈ ਦਾ ਰੋਗ, ਇਹ ਸਾਰੇ ਉਸਨੇ ਮੇਰੇ ਸਰੀਰ ਤੋਂ ਦੂਰ ਕਰ ਦਿੱਤੇ ਹੈ। ਪੰਚ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਹੁਣ ਇੱਥੇ ਸਾਧ ਸੰਗਤ ਜੀ ਦੋ ਵਾਰੀ, ਹੁਣ ਪੰਜ ਦੇ ਵਿੱਚ ਵੀ ਹੰਕਾਰ ਆ ਗਿਆ ਤੇ ਨਾਲ ਫਿਰ ਗੁਰੂ ਸਾਹਿਬ ਜੀ ਹੰਕਾਰ ਦੇ ਲਿਖਦੇ, ਹਉਮੈ ਲਿਖਦੇ ਆ, ਕਿਉਂਕਿ ਇਹ ਵੀ ਤਾਂ ਹੰਕਾਰ ਬਣ ਜਾਂਦਾ ਕਿ ਮੈਂ ਕਾਮੀ ਨਹੀਂ ਆ, ਮੈਂ ਕ੍ਰੋਧੀ ਨਹੀਂ ਆ, ਮੈਂ ਲੋਭੀ ਨਹੀਂ ਆ, ਮੇਰਾ ਮੋਹ ਨਹੀਂ ਆ, ਮੇਰੇ ਅੰਦਰ ਹੰਕਾਰ ਨਹੀਂ ਹੈ, ਇਹਦਾ ਵੀ ਹਉਮੈ ਬਣ ਜਾਂਦੀ। ਗੁਰੂ ਸਾਹਿਬ ਕਹਿੰਦੇ ਉਸਨੇ ਤਾਂ ਪੰਜ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਨਾਲ ਜੁੜਨਾ ਹੈ। ਹੁਣ ਸਾਰੇ ਸੁੱਖਾਂ ਦਾ ਦਾਤਾ ਪਰਮੇਸ਼ਰ ਹੈ। ਜਿਉਂ ਪਰਮੇਸ਼ਰ ਨੂੰ ਭੁਲਾ ਕੇ ਹਉਮੈ ਦੇ ਕਰਮ ਕਰਨ ਤੋਂ ਭਾਵ ਹੈ ਕਿ ਰੱਬ ਨੂੰ ਆਪਣੇ ਵੱਲੋਂ ਬੇਮੁਖਤਾ ਦਾ ਬੇਦਾਵਾ ਲਿਖ ਕੇ ਦੇਣਾ, ਵੀ ਅਸੀਂ ਆਪਣੀ ਮਰਜ਼ੀ ਨਾਲ ਕਰਮ ਕਰਨੇ। ਉਹ ਜਿਸ ਹਿਰਦੇ ਅੰਦਰ ਹਉਮੈ ਦਾ ਨਿਵਾਸ ਹੁੰਦਾ ਹੈ, ਉੱਥੇ ਨਾਮ ਦਾ ਕਦੇ ਨਿਵਾਸ ਹੀ ਨਹੀਂ ਹੋ ਸਕਦਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਠਾਏ। ਹੁਣ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਬੰਦੇ ਨੂੰ ਰੱਬ ਦਾ ਰੂਪ ਬਣਾ ਦਿੰਦਾ ਹੈ, ਪਰੰਤੂ ਹਉਮੈ ਰੱਬ ਦਾ ਸ਼ਰੀਕ ਬਣਾਉਂਦੀ ਹੈ। ਸੰਸਾਰੀ ਬੰਦੇ ਦਾ ਭਾਵੇਂ ਸਾਧ ਸੰਗਤ ਜੀ ਧਨ ਦੌਲਤ ਹੋਵੇ, ਮਹਿਲ ਮਾੜੀਆਂ ਨੂੰ ਵੇਖ ਕੇ ਹਉਮੈ 'ਚ ਫਸ ਜਾਂਦਾ। ਇਸੇ ਤਰ੍ਹਾਂ ਰਾਜਨੀਤਿਕ ਬੰਦਿਆਂ ਨੂੰ ਵੀ ਉੱਚੀਆਂ ਪਦਵੀਆਂ ਤੇ ਬਿਠਾ ਕੇ ਹਉਮੈ ਆਪਣਾ ਫੰਦਾ ਉਹਨਾਂ ਦੇ ਗਲ 'ਚ ਪਾ ਦਿੰਦੀ। ਪਰ ਹੈਰਾਨੀ ਦੀ ਗੱਲ ਹੈ ਕਿ ਧਾਰਮਿਕ ਬੰਦੇ ਚੰਗੇ ਕੰਮ ਕਰਦੇ ਹੋਏ ਵੀ ਹਉਮੈ ਦੇ ਅਧੀਨ ਹੋ ਜਾਂਦੇ। ਜਿੱਦਾਂ ਇੱਥੇ ਸਤਿਗੁਰੂ ਕਹਿੰਦੇ ਇਹ ਵੀ ਹਉਮੈ ਹੋ ਜਾਂਦੀ ਹੈ ਕਿ ਮੇਰੇ ਅੰਦਰ ਕਾਮ ਨਹੀਂ ਹੈ, ਮੇਰੇ ਅੰਦਰ ਕ੍ਰੋਧ ਨਹੀਂ ਹੈ, ਪੰਜ ਵਿਕਾਰ ਨਹੀਂ ਹਨ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਸਮਝਣ ਦਾ ਯਤਨ ਨਹੀਂ ਕਰਦਾ, ਉਹਨੇ ਪਰਉਪਕਾਰ ਕਰਨਾ, ਪਰਮੇਸ਼ਰ ਨੇ ਕਿਰਪਾ ਕਰਨੀ ਹੈ। ਜਿਸ ਤਰ੍ਹਾਂ ਸਤਿਗੁਰ ਦੇ ਬਚਨ ਹਨ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਅੰਮ੍ਰਿਤ ਲੁੱਟੈ। ਉਹ ਸ਼ੁਭ ਗੁਣ ਸਾਡੇ ਅੰਦਰ ਲੁੱਟ ਰਹੇ ਆ। ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ ਪੁਕਾਰ। ਹੁਣ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਹਉਮੈ ਅੰਦਰ ਬੰਦਾ ਕੰਮ ਸਾਰੇ ਚੰਗੇ ਕਰਦਾ, ਪਰ ਹਉਮੈ ਦਾ ਅੰਦਰ ਪ੍ਰਭਾਵ ਹੁੰਦਾ ਹੈ ਤੇ ਉਹ ਪ੍ਰਭਾਵ ਜਿਹੜਾ ਮਾੜੇ ਕਰਮ ਹੀ ਬਣਾ ਦਿੰਦਾ, ਜਿਹੜੇ ਚੰਗਿਆਂ ਨੂੰ ਵੀ ਮਾੜੇ ਬਣਾ ਦਿੰਦਾ।
ਜਿਵੇਂ ਕੋਈ ਬਹੁਤ ਮਿਹਨਤ ਕਰਕੇ ਦੁੱਧ ਪ੍ਰਾਪਤ ਕਰਦਾ, ਫਿਰ ਇਕੱਠਾ ਹੋਏ ਦੁੱਧ ਵਿੱਚ ਕੁਝ ਬੰਦਿਆਂ ਬੂੰਦਾਂ ਜਿਹੜੀਆਂ ਹਉਮੈ ਦੀਆਂ ਖੱਟੇ ਦੀਆਂ ਪਾ ਦਿੰਦਾ, ਜਾਣ ਕਰਕੇ ਦੁੱਧ ਬਰਬਾਦ ਕਰ ਲੈਂਦਾ। ਇਸੇ ਤਰ੍ਹਾਂ ਇੱਕ ਹੋਰ ਉਦਾਹਰਨ ਹੈ, ਜਿਵੇਂ ਕੋਈ ਸਿਆਣੀ ਔਰਤ ਚੰਗੀ ਮਿਹਨਤ ਨਾਲ ਸਾਰਾ ਖਾਣਾ ਤਿਆਰ ਕਰ ਲੈਂਦੀ, ਪਰ ਢੱਕਣਾ ਭੁੱਲ ਜਾਂਦੀ, ਜਿਸ ਕਰਕੇ ਇੱਕ ਡਿੱਗੀ ਹੋਈ ਮੱਖੀ ਜਿਹੜੀ ਆ ਸਾਰਾ ਖਾਣਾ ਬਰਬਾਦ ਕਰ ਦਿੰਦੀ। ਇਸੇ ਤਰ੍ਹਾਂ ਹਉਮੈ ਚੰਗੇ ਕੰਮਾਂ ਨੂੰ ਵੀ ਬਰਬਾਦ ਕਰ ਦਿੰਦੇ ਆ। ਇਸ ਸੰਬੰਧੀ ਗੁਰੂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੋ ਸ਼ਲੋਕ ਮੈਂ ਆਪ ਜੀ ਦੇ ਸਾਹਮਣੇ ਰੱਖਾਂ। ਸਾਹਿਬ ਕਹਿੰਦੇ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤ ਤਹਿ ਜਿਉ ਕੁੰਚਰ ਇਸ਼ਨਾਨ। ਹੁਣ ਧਰਮ ਦੇ ਕਰਮ ਕਰਕੇ ਵੀ ਹਉਮੈ ਨੇ ਅਧਰਮੀ ਬਣਾ ਦਿੱਤਾ, ਪਰ ਗੁਰੂ ਸਾਹਿਬ ਕਹਿੰਦੇ ਹਾਂ, ਜਹ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਜਿਸ ਪ੍ਰਾਣੀ ਨੇ ਗੁਰੂ ਦੀ ਕਿਰਪਾ ਦੇ ਨਾਲ ਹਉਮੈ ਨੂੰ ਪਹਿਚਾਣ ਕੇ ਪਹਿਚਾਣ ਕਰ ਲਈ, ਆਪਣੇ ਅੰਦਰੋਂ ਕੱਢਣ ਦਾ ਯਤਨ ਕੀਤਾ, ਗੁਰੂ ਦੀ ਕਿਰਪਾ ਦੇ ਨਾਲ ਸੱਚ ਕਰਕੇ ਜਾਣਿਓ, ਉਹ ਮੁਕਤ ਨਰ ਹੈ, ਜੀਂਦਿਆਂ ਮੁਕਤ ਹੈ। ਤੇ ਸਤਿਗੁਰੂ ਕਹਿੰਦੇ ਪਰਮੇਸ਼ਰ ਨੇ ਕਿਰਪਾ ਕੀਤੀ ਆ, ਉਹਨੇ ਰਹਿਮਤ ਕੀਤੀ ਆ, ਨਹੀਂ ਤਾਂ ਕਰਮ ਤਾਂ ਧਰਮ ਦੇ ਮਨੁੱਖ ਕਰਦਾ, ਪਰ ਉਹ ਧਰਮ ਦੇ ਕਰਮ ਚੰਗੇ ਕਰਮ ਕਰਦਿਆਂ ਵੀ ਹਉਮੈ ਦੇ ਵਿੱਚ ਫਸ ਜਾਂਦਾ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ, ਅਨਕ ਤਪੱਸਿਆ ਕਰੇ ਹੰਕਾਰ। ਤਪੱਸਿਆ ਭਾਵ ਧਾਰਮਿਕ ਕਰਮ ਤਾਂ ਕਰਦਾ, ਪਰ ਅੰਦਰ ਕੀ ਹੈ? ਹੰਕਾਰ। ਅਨਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਉਹ ਫਿਰ ਕਦੇ ਨਰਕਾਂ ਦੇ ਵਿੱਚ, ਕਦੇ ਸਵਰਗਾਂ ਦੇ ਵਿੱਚ, ਭਾਵ ਇਸ ਜ਼ਿੰਦਗੀ ਦੇ ਵਿੱਚ ਰਹਿੰਦਿਆਂ ਹੋਇਆਂ ਕਦੇ ਵਿਕਾਰਾਂ ਦੇ ਵਿੱਚ ਹੈ, ਕਦੇ ਵਿਕਾਰਾਂ ਤੋਂ ਬਾਹਰ ਆ ਗਿਆ, ਕਦੇ ਕੁਛ, ਕਦੇ ਧਾਰਮਿਕ ਬਣ ਗਿਆ, ਕਦੇ ਹਉਮੈ ਦੇ ਆਸਰੇ ਬਣ ਗਿਆ। ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਹੰਗ ਬੁੱਧ ਬਾਧੇ। ਹੁਣ ਮਨੁੱਖ ਸਫਲ ਥੋੜੇ ਹੋਇਆ, ਕੰਮ ਤਾਂ ਕਰ ਰਿਹਾ ਪਰ ਪੰਜਾਂ ਨਾਲੋਂ ਸੰਗ ਨਹੀਂ ਟੁੱਟਿਆ। ਪਰ ਅੱਜ ਗੁਰੂ ਸਾਹਿਬ ਜੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ, ਮੇਰੇ ਪ੍ਰਮਾਤਮਾ ਨੇ ਮੇਰੇ ਤੇ ਇਹੋ ਜਿਹਾ ਉਪਕਾਰ ਕਰ ਦਿੱਤਾ ਹੈ, ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਕੀ ਕੀਤਾ? ਕਹਿੰਦੇ ਪੰਚ ਦੋਖ ਅਰ, ਅਰ ਦਾ ਅਰਥ ਅਤੇ, ਮੇਰੇ ਪੰਜੇ ਕਾਮਾਦਿਕ ਜਿਹੜੇ ਵੈਰੀ ਸਨ, ਅਤੇ ਅਹੰਗ ਰੋਗ, ਹੰਕਾਰ ਦਾ, ਹਉਮੈ ਦਾ ਰੋਗ, ਇਹ ਤਨ ਤੇ ਸਗਲ ਦੂਰ ਕੀਨ ਰਹਾਉ। ਇੱਥੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਉਹਨੇ ਮੇਰੇ ਜੀਵਨ ਦੇ ਵਿੱਚੋਂ ਬਾਹਰ ਕਰ ਦਿੱਤੇ। ਜਿੱਦਾਂ ਆਪਾਂ ਰੋਜ਼ ਬੇਨਤੀ ਕਰਦੇ ਹਾਂ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੰਗ ਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਕਿਹੋ ਜਿਹੇ ਉਪਕਾਰ ਕੀਤੇ ਪਰਮੇਸ਼ਰ ਨੇ। ਅਗਲੀਆਂ ਤੁਕਾਂ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਆ, ਬੰਧਨ ਤੋਰ।
ਛੋਰ ਬਿਖਿਆ ਤੇ ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਗੁਰੂ ਨੇ ਸ਼ਬਦ ਜਿਹੜਾ ਨਾ ਮੇਰੇ ਹਿਰਦੇ ਵਿੱਚ ਵਸਾ ਦਿੱਤਾ। ਜਦੋਂ ਅਸੀਂ ਬਾਣੀ ਨੂੰ ਸਮਝਦੇ ਹਾਂ, ਸ਼ਬਦ ਨਾਲ ਜੁੜਦੇ ਹਾਂ, ਕਿਉਂਕਿ ਸਾਡਾ ਮੂਲ ਕੀ ਹੈ। ਹੁਣ ਇੱਕ ਦਰਖਤ ਹੈ, ਦਰਖਤ ਨੂੰ ਤਾਂ ਹੀ ਪੱਤੇ ਫਲ ਫੁੱਲ ਲੱਗ ਸਕਦੇ ਆ ਜੇ ਉਹ ਧਰਤੀ ਨਾਲ ਜੁੜਿਆ, ਆਪਣੀ ਜੜ ਦੇ ਨਾਲ ਜੁੜਿਆ। ਜੇ ਹੁਣ ਪੇੜ ਦੀ ਜੜ ਹੀ ਕੋਈ ਨਹੀਂ ਹੈ, ਉਹ ਤਾਂ ਸੁੱਕ ਜਾਏਗਾ। ਤੇ ਜੇ ਜੜ ਦੇ ਨਾਲ ਜੁੜਿਆ ਪੇੜ, ਧਰਤੀ ਦੇ ਨਾਲ ਜੁੜਿਆ ਹੋਇਆ, ਉਹਨੂੰ ਪੱਤੇ ਵੀ ਲੱਗਣਗੇ, ਫਲ ਵੀ ਲੱਗਣਗੇ, ਫੁੱਲ ਵੀ ਲੱਗਣਗੇ। ਹੋਰ ਇਹ ਨਹੀਂ ਕਿ ਦਰਖਤ ਆਪਣੇ ਵਾਸਤੇ ਫਿਰ ਜੀਂਦਾ ਹੈ, ਜਿਹੜਾ ਉਹਦੇ ਕੋਲ ਆਏਗਾ ਉਹਨੂੰ ਛਾਂ ਵੀ ਮਿਲੇਗੀ, ਉਹਨੂੰ ਫਲ ਵੀ ਮਿਲਣਗੇ, ਕੋਈ ਕੋਲੋਂ ਨਿਕਲੇਗਾ ਉਹਨੂੰ ਵੀ ਠੰਡੀ ਹਵਾ ਆਏਗੀ। ਕਹਿੰਦੇ ਜਦੋਂ ਹੇ ਜੀਵ ਤੂੰ ਵੀ ਪਰਮੇਸ਼ਰ ਨਾਲ ਜੁੜੇਗਾ ਨਾ, ਅਕਾਲ ਪੁਰਖ ਨਾਲ ਜੁੜੇਗਾ, ਆਪਣੇ ਮੂਲ ਦੇ ਨਾਲ ਜੁੜੇਗਾ, ਆਪਣੇ ਵਾਸਤੇ ਨਹੀਂ ਤੇ ਸੰਸਾਰ ਦੇ ਭਲੇ ਵਾਸਤੇ ਵੀ ਜੀਵਨ ਬਤੀਤ ਕਰੇਗਾ। ਉਹ ਰਹਿਮਤ ਹੋਏਗੀ, ਪਰਮੇਸ਼ਰ ਕਿਰਪਾ ਕਰੇਗਾ, ਆਪਣਾ ਭਲਾ ਵੀ ਤੇ ਦੂਸਰੇ ਦਾ ਵੀ ਭਲਾ ਕਰੇਗਾ। ਕਦੋਂ? ਕਹਿੰਦੇ ਜਦੋਂ ਸ਼ਬਦ ਦੇ ਨਾਲ ਜੁੜੇਗਾ, ਕਿਉਂਕਿ ਸ਼ਬਦ ਤੋਂ ਹੀ ਸਭ ਕੁਝ ਪੈਦਾ ਹੋਇਆ, ਸ਼ਬਦ ਨਾਲ ਹੀ ਹੈ ਸਾਡਾ ਮੂਲ ਕੀ ਇਹ ਸ਼ਬਦ ਹੈ। ਇਹ ਸੰਸਾਰ ਬਣਿਆ, ਇੱਕ ਸਤਿਗੁਰ ਕਹਿੰਦੇ ਕੀਤਾ ਵਸਾਓ ਏਕੋ ਕਵਾਓ, ਉਹਦੇ ਹੁਕਮ ਦੇ ਨਾਲ ਹੈ ਸਾਰਾ ਕੁਝ। ਤੇ ਉਹਦਾ ਇੱਕੋ ਸ਼ਬਦ ਵਰਤਦਾ, ਇੱਕੋ ਪਰਮੇਸ਼ਰ ਦਾ ਹੁਕਮ ਵਰਤ ਰਿਹਾ, ਸਾਰਾ ਕੁਝ ਉਹਦੇ ਹੁਕਮ ਦੇ ਵਿੱਚ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਏ। ਜਦੋਂ ਅਸੀਂ ਸ਼ਬਦ ਨਾਲ ਜੁੜਦੇ ਹਾਂ ਤੇ ਗੁਰੂ ਨੇ ਕਿਰਪਾ ਕੀਤੀ, ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਨੇ ਇਹ ਵੀ ਉਪਕਾਰ ਕਰ ਦਿੱਤਾ, ਬੰਧਨ ਤੋਰ ਸ਼ੋਰ ਵਿਖਿਆ ਤੇ ਮਾਇਆ ਦੇ ਜਿਹੜੇ ਬੰਧਨ ਸੀ ਨਾ, ਮਾਇਆ ਦੀਆਂ ਮਾਇਆ ਦੀਆਂ ਜਿਹੜੀਆਂ ਫਾਹੀਆਂ ਸਨ, ਉਹਨਾਂ ਤੋਂ ਤੋੜ ਦਿੱਤਾ। ਸ਼ੋਰ ਵਿਖਿਆ ਤੇ ਆ ਜਿਹੜੀ ਜ਼ਹਿਰ ਸੀ, ਵਿਕਾਰ ਸਨ, ਇਹਨਾਂ ਤੋਂ ਛੁਡਵਾ ਦਿੱਤਾ। ਬੰਧਨ ਤੋੜ ਦਿੱਤੇ, ਬੰਧਨ ਤੋਰ ਸ਼ੋਰ ਵਿਖਿਆ ਤੇ ਕੀ ਕੀਤਾ? ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਕਿੱਡਾ ਵੱਡਾ ਉਪਕਾਰ ਕਰ ਰਹੇ ਆ ਪਰਮੇਸ਼ਰ। ਐਸੋ ਗੁਣ ਮੇਰੇ ਪ੍ਰਭ ਜੀ ਕੀ। ਕਹਿੰਦੇ ਫਿਰ ਮੈਨੂੰ ਮੇਰਾ ਕੋਈ ਉਹਨੇ ਰੂਪ ਅਨਰੂਪ ਨਹੀਂ ਦੇਖਿਆ ਕਿ ਚੰਗਾ ਜਾਂ ਮਾੜਾ, ਮੇਰੇ ਗੁਣ ਅਵਗੁਣ ਨਹੀਂ ਦੇਖੇ। ਰੂਪ ਅਨਰੂਪ ਮੋਰ ਕਛ ਨਾ ਵਿਚਾਰਿਓ, ਪ੍ਰੇਮ ਗੇਹੋ ਮੋਹਿ ਹਰ ਰੰਗ ਭੀਨ। ਮੈਨੂੰ ਉਸਨੇ ਆਪਣੇ ਪ੍ਰੇਮ ਨਾਲ ਬੰਨ੍ਹ ਲਿਆ, ਮੈਨੂੰ ਆਪਣੇ ਪਿਆਰ ਰੰਗ ਵਿੱਚ ਭਿਉਂ ਦਿੱਤਾ ਹੈ। ਪ੍ਰੇਮ ਗੇਹੋ ਮੋਹਿ ਹਰ ਰੰਗ ਭੀਨ, ਭੀਨ ਮਤਲਬ ਭਿਉਂ ਦਿੱਤਾ ਹੈ। ਪੇਖਿਓ ਲਾਲਣ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਪਤੀਨ।
ਹੁਣ ਗੁਰੂ ਸਾਹਿਬ ਕਹਿੰਦੇ ਜਿਹੜੇ ਸਾਡੇ ਅਰ ਤੇ ਪ੍ਰਮਾਤਮਾ ਦੇ ਵਿਚਕਾਰ ਜਿਹੜੇ ਪਰਦੇ ਆ, ਉਹ ਕਾਹਦਾ ਹੈ? ਹਉਮੈ ਦਾ। ਹੁਣ ਜਦੋਂ ਉਹਨੇ ਵਿਚਕਾਰਲੇ ਪਰਦੇ ਦੂਰ ਕਰ ਦਿੱਤੇ ਤੇ ਫਿਰ ਕੌਣ ਕੌਣ ਦਿਖਿਆ? ਪਰਮੇਸ਼ਰ ਅਕਾਲ ਪੁਰਖ ਦੇਖਿਆ, ਉਹ ਲਾਲਨ ਦੇਖਿਆ, ਪੇਖਿਓ ਲਾਲਨ ਪਾਟ ਵਿੱਚ ਖੋਏ। ਤੇ ਜਦੋਂ ਉਹਦੇ ਦਰਸ਼ਨ ਹੋਏ, ਕਹਿੰਦੇ ਮੇਰੇ ਚਿੱਤ ਵਿੱਚ ਆਨੰਦ ਪੈਦਾ ਹੋ ਗਿਆ, ਮੇਰਾ ਮਨ ਖੁਸ਼ੀ ਵਿੱਚ ਗਦ ਗਦ ਹੋ ਉੱਠਿਆ। ਆਨੰਦ ਚਿਤਾ ਹਰਖੇ ਪਤੀਨ, ਪਤੀਨ ਕਹਿੰਦੇ ਪਤੀਤ ਗਿਆ ਹੈ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਗੁਰੂ ਸਾਹਿਬ ਕਹਿੰਦੇ ਭਾਈ ਜਦੋਂ ਉਹ ਆ ਗਿਆ ਨਾ, ਜਿਹਨੂੰ ਆਪਾਂ ਪੜ੍ਹਦੇ ਹਮ ਘਰ ਸਾਜਣ ਆਏ, ਤੇ ਫਿਰ ਉਹੀ ਰਹਿੰਦਾ ਹੈ, ਫਿਰ ਮੈਂ ਨਹੀਂ ਹਾਂ। ਹੁਣ ਇਹ ਮੇਰਾ ਜਿਹੜਾ ਸਰੀਰ ਨਾ ਉਸ ਦਾ ਘਰ ਬਣ ਗਿਆ, ਉਹੀ ਉਸ ਘਰ ਦਾ ਮਾਲਕ ਬਣ ਗਿਆ, ਮੈਂ ਉਸ ਦਾ ਸੇਵਕ ਬਣ ਗਿਆ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ। ਮੈਂ ਉਹਦਾ ਅਧੀਨ ਹੋ ਗਿਆ, ਉਹਦਾ ਸੇਵਕ ਬਣ ਗਿਆ, ਉਹਦਾ ਦਾਸ ਬਣ ਗਿਆ। ਇਹੋ ਜਿਹੇ ਉਪਕਾਰ ਪਰਮੇਸ਼ਰ ਹਮੇਸ਼ਾ ਕਰਦਾ, ਅੱਠੇ ਪਹਿਰ ਕਰਦਾ, ਪਰ ਮਨੁੱਖ ਨਹੀਂ ਸਮਝਦਾ। ਗੁਰੂ ਸਾਹਿਬ ਕਹਿੰਦੇ ਕਦੇ ਯਾਦ ਤਾਂ ਕਰ, ਕਿੰਨੇ ਉਪਾਰ ਉਪਕਾਰ ਪਰਮੇਸ਼ਰ ਕਰਦਾ ਹੈ। ਰਮਈਆ ਕੇ ਗੁਣ ਚੇਤ ਪੁਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਵਾਰ ਵਸਤਾ ਤੁਝੇ ਪਿਆਰੇ, ਦੂਧ ਭਰ ਜੋਵਨ ਭੋਜਨ ਸੁਖ ਸੂਦ, ਬਿਰਧ ਭਿਆ ਉੱਪਰ ਸਾਗ ਸਹਿਣ, ਮੁਖ ਉਪਾਉ ਬੈਠ ਕੋ ਦੇਣ। ਪਰ ਕਹਿੰਦੇ ਇਹ ਨਿਰਗੁਣ ਗੁਣ ਕਛੂ ਨਾ ਬੁੱਝੇ, ਬਖਸ਼ ਲਿਓ ਤੋ ਨਾਨਕ ਸੀਜੇ। ਬੜੇ ਉਪਕਾਰ ਕਰਦਾ ਹੈ, ਕਦੇ ਉਹਨੂੰ ਯਾਦ ਤਾਂ ਕਰ, ਉਹਨੇ ਕਿੰਨਾ ਕੁਛ ਦਿੱਤਾ। ਸਤਿਗੁਰ ਕਹਿੰਦੇ ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੇ ਪਵਨ ਆਖੇ ਸਭ ਜਾਏ। ਉਹਦੇ ਗੁਣਾਂ ਨੂੰ ਕਦੇ ਯਾਦ ਤਾਂ ਕਰ, ਉਹਦੇ ਪਰਉਪਕਾਰਾਂ ਨੂੰ ਯਾਦ ਤਾਂ ਕਰ। ਪਰ ਗਿਲੇ ਮਨੁੱਖ ਕਰਦਾ ਕਿ ਰੱਬ ਨੇ ਮੈਨੂੰ ਆਹ ਨਹੀਂ ਦਿੱਤਾ, ਪਰਮੇਸ਼ਰ ਨੇ ਮੈਨੂੰ ਆਹ ਨਹੀਂ ਦਿੱਤਾ। ਸਤਿਗੁਰੂ ਕਹਿੰਦੇ ਬਹੁਤ ਕੁਝ ਦਿੱਤਾ, ਕਦੇ ਯਾਦ ਕਰ। ਉਹ ਅਕਾਲ ਪੁਰਖ ਜਿਹੜਾ ਹੈ ਗੁਣਾਂ ਦਾ, ਪਰਉਪਕਾਰਾਂ ਦਾ ਮੁਜੱਸਮਾ ਹੈ। ਸਤਿਗੁਰੂ ਕਹਿੰਦੇ ਉਹਨੇ ਕਿਰਪਾ ਕਰ ਦਿੱਤੀ। ਇਹ ਸਾਰਾ ਜਿਹੜਾ ਅੰਦਰ ਹੰਕਾਰ ਸੀ, ਅੰਦਰ ਵਿਕਾਰ ਸਨ, ਉਸ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ। ਕਿਉਂਕਿ ਜਦੋਂ ਉਹ ਕਿਰਪਾ ਕਰਦਾ ਨਾ, ਤਾਂ ਹੀ ਅੰਦਰੋਂ ਹਉਮੈ ਖਤਮ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਜਾਂ ਹਰ ਪ੍ਰਭ ਕਿਰਪਾ ਧਾਰੀ ਤਾਂ ਹਉਮੈ ਵਿੱਚੋਂ ਮਾਰੀ। ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਤੇ ਸਭ ਕਹਿੰਦੇ ਐਸੋ ਗੁਣ ਮੇਰੋ ਪ੍ਰਭ ਜੀ ਕੀਣ, ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਤੇ ਉਹਨੇ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ। ਅਰਦਾਸ ਕਰੀਏ ਕਿ ਉਹ ਪਰਉਪਕਾਰ ਕਰਦਾ ਹੈ, ਪਰ ਉਹ ਪਰਉਪਕਾਰਾਂ ਨੂੰ ਅਸੀਂ ਆਪਣਾ ਨਾ ਸਮਝੀਏ ਕਿ ਮੈਂ ਮਿਹਨਤ ਕਰ ਲਈ, ਮੈਂ ਆ, ਮੈਂ ਉਹ ਹਾਂ। ਗੁਰੂ ਸਾਹਿਬ ਕਹਿੰਦੇ ਜਬ ਇਹ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰ। ਜਦੋਂ ਕਹੇਗਾ ਪਰਮੇਸ਼ਰ ਮੈਂ ਨਹੀਂ ਕੀਤਾ, ਤੂੰ ਕਰਨ ਵਾਲਾ ਹੈ, ਗੁਰੂ ਸਾਹਿਬ ਕਹਿੰਦੇ ਭਾਈ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੇ ਬਚਨ ਪ੍ਰਵਾਨ ਕਰਨਾ। ਸਾਧ ਸੰਗਤ ਜੀ, ਵਿਚਾਰ ਕਰਦੇ ਹੋਈਆਂ ਭੁੱਲਾਂ ਬਖਸ਼ਦਿਆਂ ਹੋਇਆਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। Waheguru Ji Ka Khalsa, Waheguru Ji Ki Fateh.